18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ, ਯਾਨੀ ਕਿ ਜੋ ਜੰਗਬੰਦੀ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ। ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਬਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ ਡੀਜੀਐਮਓਜ਼ ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਤਾਂ ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ, ਐਸ ਜੈ ਸ਼ੰਕਰ ਨੇ ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ। ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਬਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ ਡੀਜੀਐਮਓਜ਼ ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਤਾਂ ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਪਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ ਡੀਜੀਐਮਓਜ਼ ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਪਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ DGMOs ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ, ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ DMOs ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ DMOs ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਬਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ DGMOs ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਬਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ ਡੀਜੀਐਮਓਜ਼ ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਤਾਂ ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਬਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ ਡੀਜੀਐਮਓਜ਼ ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਤਾਂ ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਪਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ ਡੀਜੀਐਮਓਜ਼ ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਪਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ DGMOs ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਸੋ ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ, ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ DMOs ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ DMOs ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਬਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ DGMOs ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਸੋ ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਸ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਸ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ ਫੌਜੀ ਸੰਘਰਸ਼ ਫਿਰ ਤੋਂ ਸ਼ੁਰੂ ਹੋਣ ਵਾਲਾ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ ਕਿ 18 ਮਈ ਤੋਂ ਬਾਅਦ ਦੋਹਾਂ ਦੇਸ਼ਾਂ ਦੇ ਵਿਚਕਾਰ ਫਿਰ ਤੋਂ ਤਣਾਅ ਪੈਦਾ ਹੋ ਸਕਦਾ। ਦਰਅਸਲ ਸ਼ਾਹਬਾਜ਼ ਸਰਕਾਰ ਨੇ ਮੰਤਰੀ ਲਗਾਤਾਰ ਭਾਰਤ ਦੀ ਗਿੱਦੜ ਭੰਬਕੀ ਦੇ ਰਹੇ ਨੇ ਭਾਰਤ ਨੂੰ ਅਤੇ ਭਾਰਤ ਦੇ ਅੱਗੇ ਕਿਤੇ ਨਾ ਕਿਤੇ ਝੁਕਦੇ ਨਜ਼ਰ ਵੀ ਆ ਰਹੇ ਨੇ। ਸ਼ਾਹਬਾਜ਼ ਸ਼ਰੀਫ ਨੇ ਜਾਣਕਾਰੀ ਮੁਤਾਬਿਕ ਭਾਰਤ ਨਾਲ ਗੱਲਬਾਤ ਕਰਨ ਦੀ ਇੱਛਾ ਪ੍ਰਗਟਾਈ ਹੈ, ਕਿਉਂਕਿ ਪਾਕਿਸਤਾਨ ਭਾਰਤ ਦੇ ਹਮਲੇ ਤੋਂ ਬਾਅਦ ਕਿਤੇ ਨਾ ਕਿਤੇ ਝੁਕਦਾ ਨਜ਼ਰ ਆ ਰਿਹਾ ਹੈ। ਜਲ ਸਮਝੌਤੇ ਨੂੰ ਫਿਰ ਤੋਂ ਬਹਾਲ ਨਹੀਂ ਕੀਤਾ ਗਿਆ ਤਾਂ ਸੀਜ਼ਫਾਇਰ ਰੱਦ ਕਰ ਦਿੱਤਾ ਜਾਵੇਗਾ। ਇਹ ਵੀ ਜੋ ਜਾਣਕਾਰੀਆਂ ਸਾਹਮਣੇ ਆ ਰਹੀਆਂ ਸੀ ਕਿ ਲਗਾਤਾਰ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ 10 ਮਈ ਨੂੰ ਦੋਹਾਂ ਦੇਸ਼ਾਂ ਦੇ ਡੀਜੀਐਮਓਸ ਦੇ ਵਿਚਕਾਰ ਗੱਲਬਾਤ ਹੁੰਦੀ ਹੈ। 12 ਮਈ ਤੱਕ ਤਾਂ ਸੀਜ਼ਫਾਇਰ ਤੇ ਸਹਿਮਤੀ ਬਣੀ ਸੀ। ਇਸ ਤੋਂ ਬਾਅਦ 12 ਮਈ ਨੂੰ ਜੋ ਗੱਲ ਹੋਈ, ਉਸ ਤੋਂ ਬਾਅਦ 14 ਮਈ ਤੱਕ ਤੇ ਸੀਜ਼ਫਾਇਰ ਤੇ ਸਹਿਮਤੀ ਬਣੀ। 14 ਮਈ ਨੂੰ ਜੋ ਗੱਲਬਾਤ ਹੋਈ, ਉਸ ਤੋਂ ਬਾਅਦ ਹੁਣ 18 ਮਈ ਤੱਕ ਦੇ ਸੀਜ਼ਫਾਇਰ ਤੇ ਸਹਿਮਤੀ ਬਣਨ ਦੀ ਖਬਰ ਹੈ। ਸਿੰਧੂ ਜਲ ਸਮਝੌਤਾ ਸਸਪੈਂਡ ਰਹੇਗਾ। ਐਸ ਜੈਸ਼ੰਕਰ ਨੇ, ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਨੇ, ਉਹਨਾਂ ਨੇ ਸਪਸ਼ਟ ਕੀਤਾ ਹੈ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਭਾਰਤ ਪਾਕਿਸਤਾਨ ਦੇ ਵਿਚਕਾਰ ਤਣਾਅ ਜਿਹੜਾ ਲਗਾਤਾਰ ਵੱਧਦਾ ਨਜ਼ਰ ਆ ਰਿਹਾ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਥਿਤੀ ਕੀ ਰਹੇਗੀ, ਆਉਣ ਵਾਲਾ ਸਮਾਂ ਦੱਸੇਗਾ। ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ ਫਾਇਰ ਕੇਵਲ 18 ਮਈ ਤੱਕ ਹੀ ਹੈ, ਯਾਨੀ ਕਿ ਜੋ ਜੰਗਬੰਦੀ ਹੈ ਉਹ ਕੇਵਲ 18 ਮਈ ਤੱਕ ਹੀ ਹੈ? ਇਹ ਵੱਡਾ ਸਵਾਲ ਹੈ ਜਿਹੜਾ ਖੜਾ ਹੋ ਗਿਆ ਹੈ, ਕਿਉਂਕਿ ਕੁਝ ਮੀਡੀਆ ਰਿਪੋਰਟਸ ਦੇ ਮੁਤਾਬਿਕ ਜੋ ਪਾਕਿਸਤਾਨ ਦੇ ਮੰਤਰੀ ਨੇ, ਵਿਦੇਸ਼ ਮੰਤਰੀ ਇਸ਼ਾਕ ਡਾਰ, ਉਹਨਾਂ ਦੇ ਮੁਤਾਬਿਕ ਉੱਥੇ ਦਾਅਵਾ ਕੀਤਾ ਗਿਆ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਜੰਗਬੰਦੀ ਹੈ ਉਹ 18 ਤੱਕ ਵਧਾਈ ਗਈ ਹੈ। ਇਸ ਤੋਂ ਪਹਿਲਾਂ ਇਹ ਜੰਗਬੰਦੀ ਦੀ ਤਾਰੀਖ 10 ਤੋਂ 12 ਸੀ, ਫਿਰ 12 ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਨੂੰ ਵਧਾ ਕੇ 14 ਜਾਂ 15 ਤਰੀਕ ਤੱਕ ਕੀਤਾ ਗਿਆ ਤੇ ਇਸ ਤੋਂ ਬਾਅਦ ਦੁਬਾਰਾ ਫਿਰ ਡੀਐਮਓਜ਼ ਦੀ ਗੱਲਬਾਤ ਹੋਈ ਅਤੇ ਫਿਰ 15 ਤੋਂ ਲੈ ਕੇ 18 ਤੱਕ ਇਸ ਜੰਗਬੰਦੀ ਨੂੰ ਵਧਾ ਦਿੱਤਾ ਗਿਆ। ਹਾਲਾਂਕਿ ਇਸ ਬਾਰੇ ਭਾਰਤ ਸਰਕਾਰ ਵੱਲੋਂ ਜਾਂ ਭਾਰਤ ਦੇ ਕਿਸੇ ਫੌਜੀ ਅਧਿਕਾਰੀਆਂ ਵੱਲੋਂ ਇਸ ਦੀ ਕੋਈ ਜਾਣਕਾਰੀ ਹਾਲੇ ਤੱਕ ਸਾਂਝੀ ਨਹੀਂ ਕੀਤੀ ਗਈ, ਪਰ ਜੋ ਮੀਡੀਆ ਦੇ ਵਿੱਚ ਜਾਂ ਰਿਪੋਰਟਾਂ ਨੇ ਉਸ ਦੇ ਹਵਾਲੇ ਨਾਲ ਜੋ ਜਾਣਕਾਰੀ ਹੈ ਉਹ ਦੇ ਰਹੇ ਹਾਂ। ਪਾਕਿਸਤਾਨ ਦੇ ਉਪ ਪ੍ਰਧਾਨ ਮੰਤਰੀ ਇਸ਼ਾਕ ਡਾਰ ਨੇ ਦੱਸਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਸੀਜ਼ਫਾਇਰ 18 ਮਈ ਤੱਕ ਹੀ ਹੈ। ਜੀਓ ਟੀਵੀ ਦੀ ਰਿਪੋਰਟ ਦੇ ਅਨੁਸਾਰ ਸੰਸਦ ਨੂੰ ਸੰਬੋਧਨ ਕਰਦੇ ਹੋਏ ਇਸ਼ਾਕ ਡਾਰ ਨੇ ਕਿਹਾ ਹੈ ਕਿ 14 ਮਈ ਨੂੰ ਇਹਨਾਂ ਦੋਨਾਂ ਪੱਖਾਂ ਦੇ ਵਿੱਚ ਡੀਐਮਓਜ਼ ਦੇ ਵਿਚਕਾਰ ਹੌਟਲਾਈਨ ਤੇ ਗੱਲਬਾਤ ਹੋਈ ਅਤੇ ਇਸੇ ਦੌਰਾਨ ਇਹ ਫੈਸਲਾ ਕੀਤਾ ਗਿਆ। ਇਸ਼ਾਕ ਡਾਰ ਨੇ ਇਸ ਦਾਅਵੇ ਤੋਂ ਬਾਅਦ ਸਵਾਲ ਵੀ ਉੱਠ ਰਹੇ ਨੇ ਕਿ ਕੀ ਭਾਰਤ ਪਾਕਿਸਤਾਨ ਦੇ ਵਿਚਕਾਰ